ਮੋਹਾਲੀ ਦੇ ਸੰਤੋਖ ਸਿੰਘ ਦੀ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੂੰ ਪੁੱਤ ਦੀ ਬਿਮਾਰੀ ਨੇ ਇਸ ਹੱਦ ਤੱਕ ਤੋੜ ਦਿੱਤਾ ਕਿ ਪੱਲੇ ਕੁਝ ਨਹੀਂ ਰਿਹਾ। ਜੋ ਕੁਝ ਉਸ ਕੋਲ ਸੀ ਸਭ ਪੁੱਤ ਦੇ ਇਲਾਜ ਦੇ ਲਈ ਖਰਚ ਹੋ ਗਿਆ, ਪਿੱਛੇ ਕੁਝ ਨਹੀਂ ਬਚਿਆ। ਸੰਤੋਖ ਸਿੰਘ ਨੇ ਇਨਸਾਫ ਨਾ ਮਿਲਣ ਦੇ ਕਾਰਨ ਖੁਦਕੁਸ਼ੀ ਕਰਨ ਦੀ ਗੱਲ ਕਹੀ ਸੀ। ਇਸ ਦੇ ਚੱਲਦਿਆਂ ਉਹ ਮੋਹਾਲੀ ਦੇ ਸਰਕਾਰੀ ਕਾਲਜ 'ਚ ਪਹੁੰਚੇ। ਉਹਨਾਂ ਦਾ 47 ਸਾਲਾਂ ਦਾ ਪੁੱਤ ਹੈ ਜੋ ਕਿ ਪੈਰਾਲਾਈਜ਼ਡ ਹੈ, ਉਹ ਵੀ ਮੌਜੂਦ ਰਹੇ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਸਮਝਾਇਆ ਕਿ ਐਸਾ ਨਾ ਕਰੋ, ਜ਼ਿੰਦਗੀ ਦੇ ਵਿੱਚ ਹੋਪ ਜ਼ਰੂਰੀ ਹੈ। ਇਨਸਾਫ ਦਿਵਾਉਣ ਦਾ ਭਰੋਸਾ ਦਿੱਤਾ ਗਿਆ, ਕਿਹਾ ਗਿਆ ਕਿ ਮਦਦ ਕੀਤੀ ਜਾਏਗੀ। 72 ਸਾਲਾਂ ਦੇ ਸੰਤੋਖ ਸਿੰਘ ਦੀ ਸਰਕਾਰ ਨੂੰ ਗੁਹਾਰ ਹੈ ਕਿ ਪੁੱਤ ਦੀ ਬਿਮਾਰੀ ਤੋਂ ਮੈਂ ਹਾਰ ਚੁੱਕਿਆ, ਐਸੇ 'ਚ ਮਦਦ ਕੀਤੀ ਜਾਏ। ਖੌਫਨਾਕ ਬਿਮਾਰੀ ਹੈ, ਐਸੀ ਬਿਮਾਰੀ ਇਨਸਾਨ ਨੂੰ ਅੰਦਰੋਂ ਤੋੜ ਦਿੰਦੀ ਹੈ। ਪੁੱਤ ਦੀ ਬਿਮਾਰੀ ਤੋਂ ਅੱਕੇ ਲਾਚਾਰ ਪਿਤਾ ਦੀ ਇਹ ਫਰਿਆਦ ਹੈ। ਇਨਸਾਫ ਦੇ ਲਈ ਉਡੀਕ ਕਰ ਰਹੇ ਨੇ ਕਿ ਆਖਰਕਾਰ ਕੋਈ ਤਾਂ ਮਦਦ ਕਰੇ, ਕੋਈ ਤਾਂ ਆਏ ਜੋ ਉਹਨਾਂ ਨੂੰ ਕਹੇ ਕਿ ਅਸੀਂ ਤੁਹਾਡੇ ਨਾਲ ਹਾਂ। ਪਰ ਉਡੀਕ ਬੜੀ ਲੰਬੀ ਰਹਿ ਚੁੱਕੀ ਹੈ, ਲੰਬਾ ਸਮਾਂ ਹੋ ਚੁੱਕਿਆ ਹੈ। ਪੁਲਿਸ ਵਾਲਿਆਂ ਦੇ ਨਾਲ ਵੀ ਗੱਲਬਾਤ ਕੀਤੀ, ਕਿਹਾ ਕਿ ਮੈਂ ਤੁਹਾਡੀ ਵਰਦੀ ਨੂੰ ਸਲੂਟ ਕਰਦਾ, ਪਰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਕਿ ਝੂਠ ਨਹੀਂ ਬੋਲ ਰਿਹਾ, ਹਾਲਾਤ ਮੁਸ਼ਕਲ ਨੇ, ਜਿਸ ਕਾਰਨ ਇਸ ਵਿਅਕਤੀ ਦੇ ਵੱਲੋਂ ਆਪਣੇ ਬੇਟੇ ਬਲਜੀਤ ਸਿੰਘ ਦੇ ਲਈ ਇਹ ਗੱਲ ਕਹੀ ਗਈ ਹੈ। ਹੰਝੂ ਨਹੀਂ ਰੁਕਦੇ ਬਜ਼ੁਰਗ ਮਾਂ ਦੇ ਆਪਣੇ ਪੁੱਤ ਨੂੰ ਦੇਖ ਕੇ। 29 ਸਾਲ ਲੰਬਾ ਵਕਫਾ, 29 ਸਾਲ ਦੇ ਵਿੱਚ ਇੱਕ ਇਨਸਾਨ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਣ ਦੇ ਸੁਪਨੇ ਦੇਖਦਾ ਹੈ, ਪਰ ਉਸ ਤੋਂ ਬਾਅਦ ਜੇਕਰ ਐਸੀ ਘਟਨਾ ਸਾਹਮਣੇ ਆਏ ਤਾਂ ਉਸ ਪਿਤਾ ਦੇ ਦਿਲ ਤੇ ਕੀ ਗੁਜ਼ਰੇਗੀ, ਇਸ ਦਾ ਅੰਦਾਜ਼ਾ ਲਗਾਉਣਾ ਮੁਸ਼ਕਿਲ ਹੈ।
27/11/1995 ਨੂੰ ਸੰਤੋਖ ਸਿੰਘ ਦੇ ਮੁੰਡੇ ਬਲਜੀਤ ਸਿੰਘ ਦੇ ਨਾਲ ਹਾਦਸਾ ਹੁੰਦਾ ਹੈ, ਜਿਸ ਤੋਂ ਬਾਅਦ ਅੱਜ ਪੂਰੇ 30 ਸਾਲ ਹੋ ਗਏ ਨੇ, ਲੇਕਿਨ ਬਲਜੀਤ ਆਪਣੀ ਜ਼ਿੰਦਗੀ ਦੇ ਵਿੱਚ ਉਸ ਹਾਦਸੇ ਤੋਂ ਬਾਅਦ ਉੱਠ ਨਹੀਂ ਪਾਇਆ। ਇਨਸਾਫ ਨਾ ਮਿਲਣ ਕਰਕੇ ਉਹ ਅੱਜ ਜਿਹੜਾ ਗਵਰਨਮੈਂਟ ਕਾਲਜ ਫੇਜ਼ 6 ਪਹੁੰਚੇ ਸੀ, ਜਿੱਥੇ ਕਿ ਉਹਨਾਂ ਨੇ ਆਤਮਦਾਹ ਕਰਨਾ ਸੀ ਕਿਉਂਕਿ ਇਨਸਾਫ ਨਹੀਂ ਮਿਲਿਆ। ਲੇਕਿਨ ਇਸ ਤੋਂ ਪਹਿਲਾਂ ਜਿਹੜੀ ਹੈ ਇੱਥੇ ਪੁਲਿਸ ਪਹੁੰਚੀ ਹੈ ਤੇ ਉਹਨਾਂ ਨੂੰ ਸਮਝਾਇਆ ਜਾ ਰਿਹਾ ਹੈ। ਆਪਣੇ ਮੁੰਡੇ ਨੂੰ ਲੈ ਕੇ ਸੰਤੋਖ ਸਿੰਘ ਇੱਥੇ ਪਹੁੰਚੇ ਨੇ। ਫੇਜ਼ 6 ਇਸ ਕਰਕੇ ਪਹੁੰਚੇ ਕਿਉਂਕਿ ਤੁਸੀਂ ਖਬਰ ਦੇ ਵਿੱਚ ਦੇਖਿਆ ਵੀ ਹੋਣਾ ਕਿ ਬੱਚਾ ਜਿਹੜਾ ਸੀ ਕਾਲਜ ਦੇ ਵਿੱਚ ਪੜ੍ਹਦਾ ਸੀਗਾ ਜਦੋਂ ਇਹ ਹਾਦਸਾ ਹੋਇਆ। ਐਨਐਸਐਸ ਵੋਲੰਟੀਅਰ ਸੀ, ਵਾਪਸ ਆ ਰਿਹਾ ਸੀ, ਟਰਾਲੀ ਪਲਟਦੀ ਹੈ, ਬੱਚੇ ਦਾ ਸਿਰ ਜਿਹੜਾ ਜ਼ਮੀਨ ਤੇ ਜਿਹੜਾ ਹੈ ਉਹ ਡਿੱਗਦਾ ਹੈ, ਜਿਸ ਤੋਂ ਬਾਅਦ ਉਹ ਪੂਰੀ ਤਰੀਕੇ ਨਾਲ ਪੈਰਾਲਾਈਜ਼ ਹੋ ਜਾਂਦਾ ਹੈ। ਮਾਪੇ ਜਿਹੜੇ ਹੈ ਹੁਣ ਉਹ 70 ਸਾਲ ਦੀ ਉਮਰ ਤੋਂ ਜ਼ਿਆਦਾ ਹੋ ਗਏ ਨੇ। ਬੱਚੇ ਨੂੰ ਹਲੇ ਜਿਸ ਦੀ ਉਮਰ ਬਲਜੀਤ ਸਿੰਘ, ਤਸਵੀਰਾਂ ਇੱਕ ਵਾਰ ਦਿਖਾ ਦਿੰਦੇ ਹਾਂ, ਕੈਮਰਾ ਪਰਸਨ ਵੀ ਕਵਾਂਗੀ ਕਿ ਇੱਕ ਵਾਰ ਬੱਚੇ ਦੀ ਤਸਵੀਰਾਂ ਦਿਖਾਣ, ਕਿਉਂਕਿ ਇਹਨਾਂ ਦੀ ਉਮਰ ਜਦੋਂ ਹਾਦਸਾ ਹੋਇਆ ਸੀ ਉਸ ਵੇਲੇ 18-19 ਸਾਲ ਸੀਗੀ, ਹੁਣ 47 ਸਾਲ ਉਮਰ ਹੋ ਗਈ ਹੈ। ਲੇਕਿਨ ਹੱਲੇ ਵੀ ਜਿਹੜੇ ਹੈ ਉਹ ਮਾਪੇ ਜਿਹੜਾ ਇਹਨਾਂ ਦਾ ਧਿਆਨ ਰੱਖਦੇ, ਇਹਨਾਂ ਨੂੰ ਦੇਖਦੇ ਹੈ। ਤੇ ਹਲੇ ਵੀ ਜਿਹੜੇ ਇੱਥੇ ਤੁਸੀਂ ਦੇਖੋ ਕਿ ਪੁਲਿਸ ਵਾਲੇ ਇਹਨਾਂ ਨੂੰ ਸਮਝਾ ਰਹੇ ਨੇ ਕਿ ਜਿਹੜਾ ਅਜਿਹਾ ਨਾ ਕੀਤਾ ਜਾਵੇ, ਜਿਹੜਾ ਇਨਸਾਫ ਹੈ ਉਹ ਜਿਹੜਾ ਉਹ ਕਰਵਾਇਆ ਜਾਵੇ, ਕਿਉਂਕਿ ਇੰਨਾ ਸਮਾਂ ਹੋ ਗਿਆ ਜਿਹੜਾ ਇਨਸਾਫ ਉਹ ਨਹੀਂ ਮਿਲ ਰਿਹਾ ਹੈ। ਤੇ ਫਿਲਹਾਲ ਤੁਸੀਂ ਦੇਖੋ ਕਿ ਬਲਜੀਤ ਸਿੰਘ ਜਿਹੜੇ ਨੇ ਉਹ ਜਿਹੜੇ ਇੱਥੇ ਪਹੁੰਚੇ ਨੇ, ਪੁਲਿਸ ਚੌਕੀ ਦੇ ਜਿਹੜੇ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਤੇ ਫਿਲਹਾਲ ਤਸਵੀਰਾਂ ਤੁਹਾਨੂੰ ਮੋਹਾਲੀ ਦੇ ਫੇਜ਼ 6 ਗਵਰਨਮੈਂਟ ਕਾਲਜ ਦੀ ਦਿਖਾ ਰਹੇ ਹਾਂ, ਜਿੱਥੇ ਕਿ ਸਮਝਾਇਆ ਜਾ ਰਿਹਾ ਉਹਨਾਂ ਨੂੰ ਕਿ ਅਜਿਹਾ ਨਾ ਕੀਤਾ ਜਾਵੇ। ਆਪਣੀ ਪੂਰੀ ਜਿਹੜੀ ਹੈ ਉਹ ਦੁੱਖ ਦਰਦ ਦੱਸਿਆ ਜਾ ਰਿਹਾ, ਜਿਹੜਾ ਕਿ ਇੰਨੇ ਸਾਲਾਂ ਤੋਂ ਉਹ ਝੇਲ ਰਹੇ ਸੀ। 29 ਸਾਲਾਂ ਦਾ ਜਿਹੜਾ ਦਰਦ ਹੈ ਉਹ ਇੱਥੇ ਬਿਆਨ ਕਰ ਰਹੇ ਨੇ। ਦਰ ਦਰ ਦੀ ਠੋਕਰਾਂ ਖਾ ਰਹੇ ਨੇ, ਹਰ ਜਗ੍ਹਾ ਇਨਸਾਫ ਦੀ ਗੁਹਾਰ ਲਗਾਈ, ਲੇਕਿਨ ਅਜਿਹਾ ਨਹੀਂ ਹੋਇਆ ਪਾਇਆ ਤੇ ਹੁਣ ਇੱਥੇ ਨਹੀਂ ਹੋਇਆ ਹੈ।
ਮਦਦ ਦੀ ਅਪੀਲ ਜ਼ਰੂਰ ਹੁਣ ਕੀਤੀ ਜਾ ਰਹੀ ਹੈ ਤੇ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਦੇ ਵੱਲੋਂ ਵੀ ਅਸੀਂ ਅਪੀਲ ਜ਼ਰੂਰ ਕਰਦੇ ਹਾਂ ਕਿ ਇਹਨਾਂ ਦੀ ਮਦਦ ਕਰਨੀ ਜ਼ਰੂਰੀ ਹੈ। ਇੱਕ ਐਸਾ ਪਰਿਵਾਰ ਜਿਸ ਨੇ ਲੰਮਾ ਸੰਤਾਪ ਭੋਗਿਆ, ਕੋਈ ਬਿਮਾਰੀ ਨਹੀਂ ਬਲਕਿ ਇੱਕ ਹਾਦਸਾ ਹੈ। ਉਸ ਹਾਦਸੇ ਦੇ ਕਾਰਨ ਇੱਕ ਪੁੱਤ ਜੋ ਕਿ 18-19 ਸਾਲ ਦੀ ਉਮਰ, ਉਸ ਉਮਰ ਦੇ ਵਿੱਚ ਹਰ ਕੋਈ ਸੁਪਨੇ ਦੇਖ ਰਿਹਾ ਹੁੰਦਾ ਹੈ ਕਿ ਕਾਮਯਾਬੀ ਮੇਰੇ ਕਦਮ ਚੁੰਮੇਗੀ, ਮੈਂ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ ਤੱਕ ਜਾਵਾਂਗਾ। ਪਰ ਇਸ ਨੌਜਵਾਨ ਦੇ ਨਾਲ ਜੋ ਹੋਇਆ ਉਸ ਦੀ ਕਿਸੇ ਨੂੰ ਉਮੀਦ ਨਹੀਂ ਸੀ। 72 ਸਾਲ ਪਿਤਾ ਦੀ ਉਮਰ ਹੋ ਚੁੱਕੀ ਹੈ ਤੇ ਹੁਣ ਐਸੇ 'ਚ ਪਿਤਾ ਨੂੰ ਵੀ ਕੋਈ ਆਸਰਾ ਨਹੀਂ ਦਿਖ ਰਿਹਾ ਕਿ ਆਖਰਕਾਰ ਉਹਨਾਂ ਤੋਂ ਬਾਅਦ ਪੁੱਤ ਦੇ ਲਈ ਕੌਣ ਖੜੇਗਾ, ਪੁੱਤ ਦੀ ਮਦਦ ਕੌਣ ਕਰੇਗਾ, ਜੋ ਕਿ ਖੁਦ ਆਪਣੇ ਸਹਾਰੇ ਕੋਈ ਕੰਮ ਵੀ ਨਹੀਂ ਕਰ ਪਾਉਂਦਾ।
ਅੱਜ ਤੱਕ
ਤੁਸੀਂ ਦੱਸੋ, ਮੈਂ ਕੁਝ ਕੀ ਕਰ ਸਕਦਾ ਤੁਹਾਡੇ ਲਈ?
ਤੁਸੀਂ ਬਹੁਤ ਕੁਝ ਕਰ ਸਕਦੇ ਹੋ।
ਦੱਸੋ ਦੱਸੋ।
ਇਹ ਸੱਚਾਈ ਜ਼ਾਹਰ ਕਰ ਦਿਓ, ਠੀਕ ਆ? ਮਾਰ ਸੁੱਟਿਆ ਮੈਨੂੰ ਅੱਜ ਤੱਕ ਕੋਈ ਮੇਰੇ ਵਾਸਤੇ ਕੋਈ ਅਫਸਰ ਨਹੀਂ। ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਮੈਂ ਸਾਰਿਆਂ ਨੂੰ ਨਹੀਂ ਮਾੜਾ ਕਹਿੰਦਾ, ਸਾਰੇ ਮਾੜੇ ਨਹੀਂ ਹੁੰਦੇ, ਚੰਗੇ ਵੀ ਆ। ਸਰਸਨ ਸਿੰਘ ਮਾਨ ਨੇ ਮੇਰਾ ਪੂਰਾ ਘਰ ਕਰਤਾ।
ਤੁਸੀਂ ਨਾ ਬੱਚੇ ਤੁਹਾਡੇ ਨਾਲ ਆਏ, ਜੇ ਤੁਸੀਂ ਗੱਡੀ ਚਲਾ ਰਹੇ ਹੋ ਤਾਂ ਤੁਸੀਂ ਆਪ ਹੀ ਚੌਂਕੀ ਬੈਠੋ, ਆਪਾਂ ਜਿਹੜੇ ਵੀ ਹੈਗੇ ਨੇ ਬੁਲਾ ਕੇ ਮੈਂ ਉਹਨੂੰ ਹੱਲ ਕਰ ਦਿੰਦੇ ਆਪਾਂ।
ਦੇਖੋ, ਮੈਂ ਇੱਥੇ ਬੈਠਾ, ਮੈਂ ਕਿਤੇ ਨਹੀਂ ਜਾਂਦਾ।
ਤੁਹਾਡਾ ਹੱਲ ਹੋਏਗਾ ਜੀ। ਤੁਸੀਂ ਚੌਂਕੀ ਆ ਜਾਓ, ਚੰਗੇ ਲੱਗਦੇ ਹੋ ਇੱਥੇ ਬੈਠੇ ਜੀ ਤੁਸੀਂ।
ਨਹੀਂ, ਤੁਹਾਡੀ ਕਲਮ ਦੇ ਵਿੱਚ ਇੰਨੀ ਤਾਕਤ ਹੈ ਨਾ, ਜੇ ਤੁਸੀਂ ਵਰਤੋ ਤੇ ਤਾਂ ਸਾਡਾ ਆਪਣਾ ਸਵਾਲ ਚੱਲਦਾ ਨਾ।
ਮੈਂ ਤੁਹਾਨੂੰ, ਤੁਸੀਂ ਸੁਣੋ ਸਹੀ ਮੇਰੀ ਗੱਲ, ਸੁਣੋ ਮੇਰੀ ਗੱਲ ਜੀ। ਮੈਂ ਜਦੋਂ ਮੇਰੀ ਗੱਲ ਜੀ, ਮੈਂ ਪਟਿਆਲੇ ਤੋਂ ਬਦਲ ਕੇ ਇੱਥੇ ਆਇਆ, ਮੈਂ ਜੋ ਕਹਿ ਰਿਹਾ ਮੈਂ ਉਹਨੂੰ ਕਰ ਦਿੰਦਾ ਹੁੰਦਾ ਜੀ।
ਮੈਨੂੰ ਪਤਾ, ਮੇਰੀ ਗੱਲ, ਮੈਂ ਤੁਹਾਡੀ, ਦੇਖੋ, ਮੈਂ ਤੁਹਾਡੀ ਗੱਲ ਨੂੰ ਇੰਨਾ ਮੰਨਦਾ।
ਠੀਕ ਹੈ ਜੀ। ਆਪਾਂ ਤੁਹਾਡਾ ਹਾਂਜੀ ਹਾਂਜੀ